Shambhu border ਤੇ ਤੜਕਸਾਰ ਹਾਲਾਤ ਫਿਲਹਾਲ ਸੁਖਾਲੇ ਨਜ਼ਰ ਆ ਰਹੇ ਨੇ। ਇਸ ਵੇਲੇ ਜਿਸ ਥਾਂ ਦੇ ਉੱਤੇ ਖੜੋਤੇ ਆ, ਇਹ ਉਹ ਏਰੀਆ ਆ ਜੋ ਪੰਜਾਬ ਦੇ ਵਾਸਤੇ ਫਿਲਹਾਲ ਸਰਹੱਦ ਬਣਿਆ ਹੋਇਆ, ਤੇ ਇਸ ਤੋਂ ਪਾਰ ਮੇਰੇ ਸਾਹਮਣੇ ਜੇ ਦੇਖੀਏ ਤਾਂ ਹਰਿਆਣੇ ਦੇ ਵਾਲੇ ਪਾਸੇ ਫੋਰਸ ਜਿਹੜੀ ਆ ਉਹ ਤਾਇਨਾਤ ਨਜ਼ਰ ਆ ਰਹੀ ਆ। ਪਰ ਫੋਰਸ ਦੇ ਨਾਲ ਅੱਜ ਕੋਈ ਵੱਖਰੀ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਨੇ ਵੀ ਉੱਥੇ ਜੇਸੀਬੀਜ਼ ਜਿਹੜੀਆਂ ਨੇ ਉਹ ਖਿਲਾਰ ਦਿੱਤੀਆਂ ਨੇ। ਖਾਸ ਕਰਕੇ ਜੇਸੀਬੀਜ਼ ਉੱਥੇ ਖੜੀਆਂ ਨੇ, ਦੋਵੇਂ ਬੰਨੇ ਖੜੀਆਂ ਨੇ, ਔਰ ਉਹਨਾਂ ਜੇਸੀਬੀਜ਼ ਦੇ ਜਿਹੜੇ ਹੱਥ ਨੇ ਉਹ ਅਸਮਾਨ ਦੇ ਵਿੱਚ ਖੜੇ ਹੋਏ ਪੰਜਾਬ ਵੱਲ ਪਾਸੇ ਇਸ਼ਾਰਾ ਕਰਦੇ ਨਜ਼ਰ ਆ ਰਹੇ ਨੇ। ਯਾਨੀ ਕਿ ਇੱਥੋਂ ਇਹ ਪਤਾ ਲੱਗ ਰਿਹਾ ਹੈ ਕਿ ਹਰਿਆਣੇ ਪ੍ਰਸ਼ਾਸਨ ਦੀਆਂ ਵੀ ਪੂਰੀਆਂ ਤਿਆਰੀਆਂ ਨੇ, ਹਰਿਆਣੇ ਵਾਲੇ ਪਾਸੇ ਪੈਰਾਮਿਲਟਰੀ ਫੋਰਸਸ ਦੀਆਂ ਪੂਰੀਆਂ ਤਿਆਰੀਆਂ ਨੇ। ਹਾਲਾਂਕਿ ਲੰਘੇ ਕੱਲ ਹਾਲਾਤ ਤਣਾਅਪੂਰਵਕ ਬਣੇ ਸੀ, ਇਸ ਤਰ੍ਹਾਂ ਤਣਾਅਪੂਰਵਕ ਬਣ ਗਏ ਸੀ ਕਿ ਮੌਜੂਦ ਲੋਕ ਜਿੱਥੇ ਭੜਕ ਉੱਠੇ, ਕਿਸਾਨ ਭੜਕ ਉੱਠੇ, ਉੱਥੇ ਹੀ ਇੱਕ ਨੌਜਵਾਨ ਸ਼ਹੀਦ ਹੋ ਜਾਂਦਾ, ਉਸ ਦੇ ਗੋਲੀ ਲੱਗ ਜਾਂਦੀ ਹੈ ਔਰ ਉਸ ਨੌਜਵਾਨ ਦੇ ਸ਼ਹੀਦ ਹੋਣ ਤੋਂ ਬਾਅਦ ਵੱਡੇ ਫੈਸਲੇ ਲਏ ਜਾਂਦੇ ਨੇ। ਉਹਨਾਂ ਫੈਸਲਿਆਂ ਦੇ ਵਿੱਚ ਇੱਕ ਫੈਸਲਾ ਇਹ ਵੀ ਸੀਗਾ ਕਿ ਇਸ ਅੰਦੋਲਨ ਨੂੰ, ਯਾਨੀ ਕਿ ਦਿੱਲੀ ਜਾਣ ਦੇ ਪ੍ਰੋਗਰਾਮ ਨੂੰ ਫਿਲਹਾਲ ਦੋ ਦਿਨ ਵਾਸਤੇ ਮੁਲਤਵੀ ਕਰ ਦਿੱਤਾ ਜਾਵੇ। ਦੋ ਦਿਨ ਬਾਅਦ ਇਹ ਸੋਚ ਵਿਚਾਰ ਕੇ ਐਲਾਨਿਆ ਜਾਵੇਗਾ ਕਿ ਅਗਲੀ ਰਣਨੀਤੀ ਕੀ ਹੋਵੇਗੀ। ਪਰ ਹਾਲਾਤ ਜਿਹੜੇ ਨੇ ਉਹ ਹਰਿਆਣੇ ਵਾਲੇ ਪਾਸੇ ਜੇ ਗੱਲ ਕਰੀਏ ਤਾਂ ਤਣਾਅਪੂਰਵਕ ਬਣੇ ਹੋਏ ਨੇ। ਤਣਾਅਪੂਰਵਕ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਹੁਣ ਉੱਥੇ ਜਮਾਵੜਾ ਜਿਹੜਾ ਪੈਰਾਮਿਲਟਰੀ ਫੋਰਸਸ ਦਾ ਉਹ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ ਹੈ। ਮੌਕੇ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇਸੀਬੀ ਮਸ਼ੀਨਾਂ ਦੇ ਜਿਹੜੇ ਹੱਥ ਨੇ ਉਹ ਹਵਾ ਦੇ ਵਿੱਚ ਉੱਠੇ ਨਜ਼ਰ ਆ ਰਹੇ ਨੇ ਔਰ ਸਾਫ਼ ਕਰਕੇ ਤਸਵੀਰਾਂ ਜਿਹੜੀਆਂ ਨੇ ਉਹ ਬਾਰਡਰ ਦੀਆਂ, ਜੋ ਬਾਰਡਰ ਸਟੇਟ ਇਹ ਬਣੀ ਹੋਈ ਹੈ ਪੰਜਾਬ ਤੇ ਹਰਿਆਣਾ ਦੇ ਵਿਚਲਾ ਇਹ ਸ਼ੰਭੂ ਬਾਰਡਰ ਅਚਾਨਕ ਕਿਸ ਤਰ੍ਹਾਂ ਸਰਹੱਦੀ ਇਲਾਕਾ ਬਣ ਗਿਆ ਹੈ, ਇੰਟਰਨੈਸ਼ਨਲ ਬਾਰਡਰ ਵਾਂਗ ਪ੍ਰਤੀਤ ਹੋਣ ਲੱਗ ਗਿਆ। ਇਹ ਤਸਵੀਰਾਂ ਹੈਰਾਨਕੁਨ ਨੇ। ਮੌਕੇ ਦੇ ਉੱਤੇ ਕੁਝ ਕਿਸਾਨ ਵੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਲੰਘੇ ਕੱਲ ਜੋ ਹਾਲਾਤ ਇੱਥੇ ਬਣੇ ਨੇ ਔਰ ਹੁਣ ਜੋ ਹਾਲਾਤ ਨੇ, ਜ਼ਮੀਨ ਅਸਮਾਨ ਦਾ ਫਰਕ ਹੈਗਾ ਆ, ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖ ਤੇ ਚਲੋ ਜੋ ਕੁਝ ਸਤਿਗੁਰ ਸੱਚੇ ਪਾਤਸ਼ਾਹ ਕਰ ਰਹੇ ਠੀਕ ਕਰ ਰਹੇ ਆ, ਪਰ ਜੋ ਕੱਲ ਆਪਾਂ ਇੱਥੇ ਹਾਲਾਤ ਵੇਖੇ, ਆਪਾਂ ਚਲੋ ਇੱਥੇ ਮੌਜੂਦ ਹੀ, ਆਪਣੇ ਆਗੂਆਂ ਨੂੰ ਬਹੁਤ ਮੁਸ਼ਕਲ ਨਾਲ ਫਿਰ ਲੈ ਕੇ ਗਏ ਆਪਾਂ ਪਿੱਛੇ, ਬੇਹੋਸ਼ ਹੋ ਕੇ ਡੇਪੇ ਸੀ।
ਹੂੰ
ਜੇਕਰ ਸਾਡੇ ਆਗੂਆਂ ਨੂੰ ਵੀ ਕੁਝ ਹੋ ਜਾਂਦਾ ਤੇ ਫਿਰ ਵੀ ਆਪਾਂ ਜਿਹੜੀ ਆ ਕਿ ਟੱਕਰ ਜਿਹੜੀ ਕਿਉਂ ਜੱਗੀ ਵੀਰ ਆਪਣੀ ਤਗੜੀ ਹੋ ਜਾਣੀ ਸੀ, ਕਿਉਂਕਿ ਆਪਣੇ ਜਿਹੜੇ ਨੌਜਵਾਨਾਂ ਦੇ ਜੋਸ਼ ਇੰਨਾ ਵੀ ਸਾਡੇ ਕੋਲ ਫਿਰ ਸਾਂਭੇ ਨਹੀਂ ਜਾਣੇ।
ਜੋ ਹਾਲਾਤ ਕੱਲ ਖਨੌਰੀ ਬਾਰਡਰ ਤੇ ਬਣੇ ਸੀ ਉਹ ਸ਼ੰਭੂ ਤੇ ਵੀ ਬਣ ਸਕਦੇ ਸੀ, ਇੱਥੇ ਸਾਹ ਲੈਣ ਦੇ ਵੀ ਥਾਂ ਨਹੀਂ ਸੀ।
ਬਿਲਕੁਲ ਜੀ ਬਿਲਕੁਲ, ਆਪਾਂ ਆਪ ਬੇਹੋਸ਼ ਹੋ ਗਏ ਹਾਂ, ਆਪਾਂ ਪਾਣੀ ਦੀਆਂ ਪੇਟੀਆਂ ਦੀ ਸੇਵਾ ਕਰ ਰਹੇ ਸੀ ਤੇ ਹੋਰ ਵੀ ਬੋਰੀਆਂ ਦੀਆਂ ਜੋ ਵੀ ਮਤਲਬ ਆਪਾਂ ਕਰ ਸਕਦੇ ਸੀ ਹਨਾ, ਆਪਣਾ ਆਪਣੇ ਭਰਾਵਾਂ ਲਈ ਆਪਾਂ ਖਲੋਤੇ, ਆਪਾਂ ਕਰਨ ਯੋਗ ਸੀ ਜੋ ਵੀ ਆਪਾਂ ਕਰਦੇ ਸੀ।
ਹੂੰ ਹੂੰ ਹੂੰ
ਪਰ ਉਹ ਗੈਸ ਇੰਨੀ ਮਤਲਬ ਜ਼ਹਿਰੀਲੀ ਵੀ ਅਜੇ ਵੀ ਮੇਰੇ ਪੇਟ 'ਚ ਨਾ ਦਰਦ ਹੋ ਰਹੀ ਆ।
ਹੂੰ ਹੂੰ
ਸਾਡੇ ਬਹੁਤ ਨੌਜਵਾਨ ਜਿਹੜੇ ਆ ਗੰਭੀਰ ਜ਼ਖਮੀ ਵੀ ਹੋਏ ਆ ਤੇ ਸਰਕਾਰ ਦੀ ਬਹੁਤ ਨਿਖੇਧੀ ਕਰਦੇ ਆ, ਵੱਧ ਤੋਂ ਵੱਧ ਮਤਲਬ ਲਫ਼ਜ਼ੀ ਨਹੀਂ ਸਰਕਾਰ ਦੀ ਨਿਖੇਧੀ ਕਰਨ ਨੂੰ।
ਹੂੰ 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 ਇੱਕ ਪਾਸੇ ਆ ਕਿਹਾ ਜਾ ਰਿਹਾ ਸ਼ਾਂਤੀਪੂਰਵਕ ਪ੍ਰਦਰਸ਼ਨ ਹੈਗਾ ਆ, ਸਾਡਾ ਅੰਦੋਲਨ ਹੈਗਾ, ਅਸੀਂ ਦਿੱਲੀ ਜਾਣਾ ਚਾਹੁੰਦੇ ਆ, ਪਰ ਲਗਾਤਾਰ ਲੰਘੇ ਕੱਲ ਅੰਨੇਵਾਹ ਫਾਇਰਿੰਗ ਜਿਹੜੀ ਆ, ਸ਼ੈਲਿੰਗ ਜਿਹੜੀ ਜਿਹਨੂੰ ਕਹਿ ਸਕਦੇ ਆ, ਉਹ ਕੀਤੀ ਗਈ ਹੈ।
ਹਾਂਜੀ ਹਾਂਜੀ, ਵੇਖੋ ਜੀ ਉਹ ਤੇ ਚਲੋ ਆਲ ਵਰਲਡ ਦੇ ਵਿੱਚ ਪਤਾ ਹੀ ਆ ਵੀ ਜੋ ਸਰਕਾਰ ਦੀਆਂ ਕਰਤੂਤਾਂ ਨੇ। ਸਾਡੀਆਂ ਟਰਾਲੀਆਂ ਚੈੱਕ ਕਰ ਲਓ, ਸਾਡੇ ਮਤਲਬ ਕੁਝ ਵੀ ਚੈੱਕ ਕਰ ਲੈਣ, ਆਪਾਂ ਮਤਲਬ ਕਿ ਕੋਈ ਵੀ ਬਿਲਕੁਲ ਸੇਫ ਆਪਾਂ ਆ ਰਹੇ ਆ ਤੇ ਸਾਨੂੰ ਮਤਲਬ ਕਿ ਖਾਲੀ ਹੱਥੀਂ ਵੀ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ। ਸਾਡੇ ਕੋਲ ਕਿਹੜਾ ਕੋਈ ਹਥਿਆਰ ਆ, ਤੇ ਇਹ ਹਥਿਆਰਬੰਦ ਸੈਨਾ ਲਾਈ ਆ ਤੇ ਬਹੁਤ ਜ਼ਿਆਦਾ ਮਤਲਬ ਮੰਦਭਾਗੀ ਆ ਵੀ ਸਾਡੇ ਦੇਸ਼ ਚੋਂ ਹੀ ਸਾਡਾ ਵਿਰੋਧ ਹੋ ਰਿਹਾ ਹੈ।
ਬਿਲਕੁਲ, ਪਹਿਲਾਂ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਵੀ ਇਹ ਚੀਜ਼ਾਂ ਇੱਥੇ ਹੀ ਨੇ। ਨੌਜਵਾਨਾਂ ਦੇ ਹੱਥ ਦੇ ਵਿੱਚ ਇਹ ਐਮਟੀ ਸ਼ੈਲਸ ਨੇ। ਭਾਈ ਸਾਹਿਬ, ਇਹ ਤੁਹਾਨੂੰ ਕਿੱਥੋਂ ਮਿਲੇ ਨੇ?
ਆਹ ਇੱਥੇ ਮਿਲੇ
ਇੱਥੋਂ ਹੀ ਬਰਾਮਦ ਹੋਏ ਨੇ। ਇਹ ਉਹੀ ਥਾਂ ਆ ਦੋਸਤੋ ਜਦੋਂ ਤੁਹਾਨੂੰ ਦੱਸ ਦਈਏ ਜਿੱਥੋਂ ਬੁਲਟ ਸ਼ੈਲਸ ਪਹਿਲਾਂ ਬਰਾਮਦ ਹੋ ਚੁੱਕੇ ਨੇ। ਇੱਥੋਂ ਹੀ ਬੁਲਟ ਸ਼ੈਲਸ ਮਿਲੇ ਸਨ, ਇੱਥੋਂ ਹੀ ਹੁਣ ਇਹ ਜਿਹੜੇ ਸਮੋਕ ਬੰਬ ਦੇ ਕਨੈਸਟਰਸ ਹੈਗੇ ਨੇ ਉਹ ਮਿਲੇ ਹੋਏ ਨੇ। ਸਮੋਕ ਕਨੈਸਟਰਸ ਜਿਹਨੂੰ ਕਿਸ ਕਹਿ ਸਕਦੇ ਆ, ਇਹ ਚੱਲੇ ਹੋਏ ਨੇ, ਇਹ ਐਕਸਪਲੋਡ ਹੋ ਚੁੱਕੇ ਨੇ। ਇਹਨਾਂ ਨੂੰ ਇੱਧਰ ਸੁੱਟਿਆ ਗਿਆ ਸੀ ਔਰ ਇਹਨਾਂ ਦੇ ਵਿੱਚੋਂ ਸਮੋਕ ਨਿਕਲੀ ਸੀ, ਸਾਫ਼ ਨਜ਼ਰ ਆ ਰਿਹਾ ਆ। ਇਹ ਉਹੀ ਚੀਜ਼ਾਂ ਨੇ, ਉਹੀ ਕਨੈਸਟਰਸ ਨੇ ਜਿਹੜੇ ਉਰੇ ਆ ਕੇ ਡਿਫਿਊਜ਼ ਕੀਤੇ ਗਏ ਨੇ। ਉਹ ਹਾਲਾਤ ਇੰਨੇ ਤਣਾਅਪੂਰਵਕ ਬਣੇ ਸੀਗੇ ਕੱਲ, ਉਹਨਾਂ ਦਾ ਉਹ ਸਾਰਾ ਜਿਹੜਾ ਮਲਬਾ ਹੈਗਾ, ਜਿਹੜਾ ਆਫਟਰਮੈਥ ਹੈਗਾ, ਉਹ ਸਾਰਾ ਉਰੇ ਪਿਆ। ਭਾਈ ਸਾਹਿਬ, ਕੀ ਕੀ ਹਾਲਾਤ ਨੇ ਇਸ ਵੇਲੇ? ਘੱਟੋ ਘੱਟ ਅੱਜ ਇੱਥੇ ਖੜੇ ਹੋਏ ਹੋ ਜਿੱਥੇ ਕੱਲ ਖੜੋਣ ਨੂੰ ਥਾਂ ਨਹੀਂ ਸੀਗੀ।
ਇੱਥੇ ਕੱਲ ਤੇ ਖਲੋਤਾ ਨਹੀਂ ਸੀ ਜਾਂਦਾ ਤੇ ਅੱਜ ਸਾਹ ਮਿਲਦਾ ਇਹਨਾਂ ਨੂੰ।
ਹੂੰ
ਕੱਲ ਸਾਹ ਨਹੀਂ ਸੀ ਆਉਂਦਾ ਵੀ ਇੰਨੇ ਗੋਲੇ ਸੁੱਟਦੇ ਸੀ ਉੱਧਰੋਂ ਜੀ।
ਹੂੰ ਕੱਲ ਤਾਂ ਜਾਨ ਬਚਾ ਕੇ ਭੱਜਦੇ ਪਏ ਸੀ ਵਾਪਸੀ।
ਕੱਲ ਜਾਨ ਬਚਾਉਣ ਵਾਲੀ ਗੱਲ ਸੀ, ਅੱਜ ਆ ਮਾੜੇ ਜਿਹੇ ਚੰਗੇ ਹਾਲਾਤ।
ਹੂੰ ਹੂੰ ਬਿਲਕੁਲ, ਅਜੇ ਜੇ ਨੀਚੇ ਵੀ ਦੇਖੀਏ ਤੇ ਨੀਚੇ ਵੀ ਆਹ ਸ਼ੈਲਸ ਜਿਹੜੇ ਨੇ ਆ ਬਸਟ ਹੋ ਚੁੱਕੇ ਨੇ।
ਹਾਂਜੀ।
ਆ ਖੋਖਲੇ ਖੋਲ ਜਿਹੜੇ ਨੇ ਇਹ ਦਿਖਾਈ ਦੇ ਰਹੇ ਨੇ, ਜਿਹੜੇ ਸਮੋਕ ਕਨੈਸਟਰਸ ਦੇ ਖੋਖਲੇ ਖੋਲ ਨੇ। ਔਰ ਜੇ ਦੂਜੇ ਬੰਨੇ ਵੀ ਦੇਖੀਏ, ਦੂਜੇ ਬੰਨੇ ਵੀ ਹਾਲਾਤ ਉਸੇ ਤਰ੍ਹਾਂ ਦੇ ਨੇ। ਜ਼ਮੀਨ ਦੇ ਉੱਤੇ ਸਮੋਕ ਕਨੈਸਟਰਸ ਉਸੇ ਤਰ੍ਹਾਂ ਪਏ ਹੋਏ ਨੇ, ਉਸੇ ਤਰ੍ਹਾਂ ਦੇ ਹਾਲਾਤ ਨੇ ਔਰ ਉਸੇ ਤਰ੍ਹਾਂ ਦਾ ਪਥਰਾਅ ਜਿਹੜਾ ਪਿਆ ਹੋਇਆ ਨਜ਼ਰ ਆ ਰਿਹਾ, ਇੱਟਾਂ ਪੱਥਰ ਜਿਹੜੇ ਟੁੱਟੇ ਨਜ਼ਰ ਆ ਰਹੇ ਨੇ। ਫਿਲਹਾਲ ਸਮੋਕ ਕਨੈਸਟਰਸ ਬਰਾਮਦ ਹੋਏ ਨੇ। ਭਾਈ ਸਾਹਿਬ ਦੇ ਕੋਲ ਵੀ ਇੱਕ ਸਮੋਕ ਕਨੈਸਟਰ ਹੈਗਾ। ਆਖਰ ਕੀ ਕਹਿਣਾ ਸੁਣ ਭਾਈ ਸਾਹਿਬ, ਕੀ ਕਹਿਣਾ ਕੀ ਹੈ?
ਮੈਂ ਇਹ ਕਹਿਣਾ ਚਾਹੁੰਦਾ, ਚਲੋ ਕੱਲ ਪਰਸੋਂ ਦੇ ਵੇਖਣ ਦੇ ਪਹਿਲਾਂ ਵੀ ਆਪਾਂ ਨੈਟ ਦੂਰ ਜਾ ਕੇ ਵੇਖੀਦਾ, ਫੇਰ ਆਈਦਾ ਇੱਥੇ ਜਦੋਂ ਸਾਨੂੰ ਕਾਲ ਆਉਂਦੀ ਹੈ, ਅਸੀਂ ਜਥੇਬੰਦ ਆ, ਆਪਣੇ ਆਗੂਆਂ ਦੇ ਕਹਿਣੇ 'ਚ ਆ।
ਹੂੰ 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 ਹੂੰ
ਜਦੋਂ ਵੀ ਸਾਡਾ ਮਤਲਬ ਕਿ ਆਪਾਂ ਨੂੰ ਕਾਲ ਆਉਂਦੀ, ਆਪਾਂ ਆਉਂਦੇ, ਫਿਰ ਨੈਟ ਤੇ ਦੂਰ ਜਾ ਕੇ ਵੀਡੀਓ ਪਾਉਣੀ ਪੈਂਦੀ ਆ।
ਹੂੰ ਹੂੰ
ਤੇ ਆਹ ਜਿਹੜੀ ਮਤਲਬ ਕਿ ਜੋ ਵੀ ਚੱਲ ਰਿਹਾ ਸਾਡੇ ਤੇ ਐਕਸਪਾਇਰ ਚੱਲ ਰਿਹਾ, ਸਾਨੂੰ ਮਤਲਬ ਇਨਸਾਨ ਸਮਝਿਆ ਨਹੀਂ ਜਾ ਰਿਹਾ ਤੇ ਸਾਨੂੰ ਇਨਸਾਫ ਕਿੱਥੇ ਮਿਲੇਗਾ?
ਹੂੰ ਹੂੰ
ਜੇ ਕੋਰਟ ਨੇ ਕਿਹਾ ਏ ਵੀ ਆਪਾਂ ਮਤਲਬ ਕਿ ਸ਼ਾਂਤੀਪੂਰਵਕ ਪ੍ਰਦਰਸ਼ਨ ਹੋ ਰਿਹਾ ਤਾਂ ਰਸਤਾ ਖੋਲ੍ਹਿਆ ਜਾਵੇ, ਫਿਰ ਵੀ ਨਹੀਂ ਖੋਲ੍ਹਿਆ ਜਾ ਰਿਹਾ। ਇੱਥੇ ਫਿਰ ਹੁਣ ਸਾਡੀ ਸੁਣਵਾਈ ਕਿੱਥੇ? ਬਾਕੀ ਆਪਣੀਆਂ ਫੌਜਾਂ ਪੂਰੀਆਂ ਡਟੀਆਂ, ਪੂਰੇ ਜੋਸ਼ ਨੇ, ਸਤਿਗੁਰ ਦੀ ਪੂਰੀ ਕਿਰਪਾ ਆ।
ਤੇ ਬਿਲਕੁਲ ਗੈਸ ਕਨੈਸਟਰਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਇਸ ਵੇਲੇ ਇੱਕ ਉਹੋ ਜਿਹੀ ਐਗਜ਼ਾਮਪਲ ਵੀ ਮੌਜੂਦ ਹੈ। ਗੈਸ ਕਨੈਸਟਰ ਹੈਗਾ ਜਿਹੜਾ ਇੱਧਰ ਸੁੱਟਿਆ ਗਿਆ ਸੀ। ਉਹਨਾਂ ਕਨੈਸਟਰਸ ਦੇ ਵਿੱਚੋਂ ਇੱਕ ਕਨੈਸਟਰ ਹੈਗਾ ਹੈ ਜਿਹੜਾ ਸੁੱਟਿਆ ਗਿਆ ਸੀਗਾ, ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਇਹੀ ਸਮੋਕ ਕਨੈਸਟਰ ਹੈਗਾ ਜਿਹੜਾ ਉਰੇ ਸਿੱਟ ਕੇ ਜਿਹੜੀ ਸ਼ੈਲਿੰਗ ਕੀਤੀ ਗਈ ਸੀ ਤੇ ਇਹਦੇ ਵਿੱਚੋਂ ਸਮੋਕ ਨਿਕਲੀ ਸੀਗੀ। ਉਹਦਾ ਇੱਕ ਹੋਰ ਐਗਜ਼ਾਮਪਲ ਉੱਥੇ ਵੀ ਮੌਜੂਦ ਹੈਗਾ। ਉੱਥੇ ਵੀ ਇੱਕ ਜਿਹੜਾ ਗੈਸ ਕਨੈਸਟਰ ਸਿੱਟਿਆ ਜਾਂਦਾ, ਉਹਦੀ ਸ਼ੈਲਿੰਗ ਹੁੰਦੀ ਹੈ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਉੱਤੇ ਗਿੱਲੇ ਕੱਪੜੇ ਪਾ ਕੇ, ਦਰੀਆਂ ਪਾ ਕੇ ਉਸ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਸ ਨੂੰ ਕੀਤਾ ਵੀ ਜਾਂਦਾ। ਲੰਘੇ ਕੱਲ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿਸ ਤਰ੍ਹਾਂ ਦੇ ਹਾਲਾਤ ਉਸ ਵੇਲੇ ਬਣੇ ਸੀ ਜਦੋਂ ਮੌਕੇ ਦੇ ਉੱਤੇ ਜਿਹੜੀ ਸ਼ੈਲਿੰਗ ਹੋਈ ਸੀ, ਉਸ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਤ ਫਿਲਹਾਲ shambhu border ਦੇ ਉੱਤੇ ਅਜੇ ਤੱਕ ਸੁਖਾਲੇ ਨੇ। ਆਉਣ ਵਾਲਾ ਸਮਾਂ ਕੀ ਲੈ ਕੇ ਆਂਦਾ ਆ, ਕੀ ਇਸ ਤਰ੍ਹਾਂ ਦੀ ਸ਼ੈਲਿੰਗ ਦੁਬਾਰਾ ਹੋਵੇਗੀ, ਕਿ ਕੱਲ ਵਰਗੇ ਹਾਲਾਤ ਦੁਬਾਰਾ ਬਣਨਗੇ, ਉਹ ਸਮਾਂ ਦੱਸੇਗਾ। ਦੂਜੇ ਪਾਸੇ ਜੇ ਗੱਲ ਕਰੀਏ ਹਰਿਆਣੇ ਦੀ, ਹਰਿਆਣੇ ਵਾਲੇ ਪਾਸੇ ਅਜੇ ਵੀ ਹਾਲਾਤ ਉਸੇ ਤਰ੍ਹਾਂ ਨੇ। ਉਹਨਾਂ ਦੇ ਵੱਲੋਂ ਗੈਦਰ ਕੀਤੇ ਗਏ ਸਾਰੇ ਪੈਰਾਮਿਲਟਰੀ ਫੋਰਸਸ ਦੇ ਜਵਾਨ ਔਰ ਜੋ ਕੁਝ ਵੀ ਉੱਥੇ ਮੌਜੂਦ ਹੈ, ਜਿਵੇਂ ਕਿ ਉੱਥੇ ਜੇਸੀਬੀ ਮਸ਼ੀਨਾਂ ਮੌਜੂਦ ਨੇ, ਜਿਵੇਂ ਕਿ ਉਹਨਾਂ ਦੇ ਕੋਲ ਇਕਵਿਪਮੈਂਟਸ ਮੌਜੂਦ ਨੇ, ਜਿਵੇਂ ਕਿ ਉਹਨਾਂ ਦੇ ਕੋਲ ਸ਼ੈਲਸ ਮੌਜੂਦ ਨੇ, ਸਮੋਕ ਕੈਨਿਸਟਰਸ ਮੌਜੂਦ ਨੇ, ਉਹਨਾਂ ਤੋਂ ਸਾਫ਼ ਪਤਾ ਲੱਗ ਰਿਹਾ ਆ ਕਿ ਉਹਨਾਂ ਦੀ ਤਿਆਰੀ ਜਿਹੜੀ ਆ ਉਹ ਪੂਰੀ ਹੈ। ਯਾਨੀ ਕਿ ਇੱਕ ਪਾਸੇ ਕਿਸਾਨ ਲਗਾਤਾਰ ਇਹੀ ਚਾਹੁੰਦੇ ਨੇ ਕਿ ਦਿੱਲੀ ਵੱਲ ਨੂੰ ਕੂਚ ਕੀਤੀ ਜਾਵੇ।
Subscribe to One India channel and never miss an update.